ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਅਰਸ਼ਦੀਪ ਸਿੰਘ ਸਿਮਰਨ ਐਗਰੀਕਲਚਰ ਫਾਰਮ ਤੋਂ। ਅੱਜ ਅਸੀਂ ਖਾਦ ਦੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਜੀ। ਖਾਦ ਦੇ ਕਰਕੇ ਬਹੁਤ ਸਾਡੇ ਫਾਰਮਰ ਭਰਾ ਸਾਰੇ ਪਰੇਸ਼ਾਨ ਰਹਿੰਦੇ ਆ ਕਿ ਅਸੀਂ ਕਿੰਨੀ ਖਾਦ ਪਾਈਏ ਆਲੂ ਨੂੰ, ਕਿੱਦਾਂ ਕਿਹੜੀ ਕਦੋਂ ਪਾਈਏ। ਜੇਕਰ ਸਾਨੂੰ DAP ਨਹੀਂ ਮਿਲਦੀ ਫਿਰ ਅਸੀਂ ਕਿਹੜੀ ਪਾਈਏ, ਜਾਂ ਸਾਨੂੰ NPK ਨਹੀਂ ਮਿਲਦੀ ਫਿਰ ਅਸੀਂ ਕਿਹੜੀ ਪਾਈਏ। ਤੇ ਅੱਜ ਮੈਂ ਤੁਹਾਡੇ ਨਾਲ ਛੋਟਾ ਜਿਹਾ ਚਾਰਟ ਸ਼ੇਅਰ ਕਰਨਾ, ਕਿਉਂਕਿ ਇਹਦਾ ਕਰਕੇ ਖਾਦ ਤੁਸੀਂ ਪਾਉਂਗੇ ਮੁੱਢ ਤੇ ਫਸਲ ਨਿਕਲਣੀ ਹੈ, ਕਿਉਂਕਿ ਇਹ ਇਦਾਂ ਦੀ ਫਸਲ ਹੈ, ਇਹ ਮਿੱਟੀ ਦੇ ਵਿੱਚ ਹੁੰਦੀ ਆ। ਮਿੱਟੀ ਦੇ ਵਿੱਚ ਖਾਦ ਪਊਗੀ ਤੇ ਫਸਲ ਹੋਣੀ ਹੈ। ਜਿੰਨੀਆਂ ਮਰਜ਼ੀ ਤੁਸੀਂ ਸਪਰੇਆਂ ਕਰ ਲਿਓ, ਲਿਕੁਇਡ ਸਪਰੇਆਂ ਕਰ ਲਓ, ਜਿਹੜਾ ਖਾਦ ਨੇ ਅਸਰ ਦਿਖਾ ਜਾਣਾ ਉਹ ਤੁਹਾਨੂੰ ਓਨੀ ਲਿਕੁਇਡ ਸਪਰੇਅ ਨਹੀਂ ਦਿਖਾ ਸਕਦੀ। ਜਿੱਦਾਂ ਅੱਜ ਕੱਲ੍ਹ DAP ਦੀਆਂ ਸਪਰੇਆਂ ਆ ਗਈਆਂ ਫਾਸਫੋਰਸ ਦੀਆਂ, ਤੁਹਾਨੂੰ ਉਹਨੇ ਓਨਾ ਰਿਜ਼ਲਟ ਨਹੀਂ ਦੇਣਾ, ਕਿਉਂਕਿ ਮੁੱਢ ਹੀ ਖਾਦ ਹੀ ਨਹੀਂ ਤੁਹਾਡੇ ਕੋਲ ਸਹੀ ਪਈ ਤੇ ਤੁਸੀਂ ਮਤਲਬ ਪੈਦਾਵਾਰ ਵਧੀਆ ਨਹੀਂ ਕੱਢ ਸਕਦੇ। ਚਲੋ ਦੋਸਤੋ, ਹੁਣ ਆਪਾਂ ਸ਼ੁਰੂ ਕਰਦੇ ਹਾਂ ਖਾਦ ਦੇ ਬਾਰੇ। ਜੇਕਰ ਸਾਡੇ ਕੋਲ DAP ਖਾਦ ਆ, DAP ਦੀ ਸਾਨੂੰ ਖਾਦ ਮਿਲ ਜਾਂਦੀ, ਕਿਉਂਕਿ DAP ਦੀ ਬਹੁਤ ਘਾਟ ਚੱਲ ਰਹੀ ਆ। ਜੇਕਰ ਸਾਡੇ ਕੋਲ DAP ਖਾਦ ਹੈ, ਇਹਦੇ ਵਿੱਚ ਆਪਾਂ ਦੋ ਚਾਰਟ ਰੱਖਾਂਗੇ, ਇੱਕ ਕੱਚੀ ਪੁਟਾਈ ਦਾ ਤੇ ਇੱਕ ਪੱਕੀ ਪੁਟਾਈ ਦਾ। ਉਹਦੇ ਵਿੱਚ ਆਪਾਂ ਫਾਰਮੂਲੇ ਰੱਖਾਂਗੇ ਚਾਰ। ਚਾਰ ਫਾਰਮੂਲੇ ਕਹਿਣ ਦਾ ਭਾਵ ਕਿ ਆਪਾਂ ਚਾਰ ਤਰ੍ਹਾਂ, ਜੇ DAP ਨਹੀਂ ਮਿਲਦੀ ਤਾਂ ਆਪਾਂ NPK ਪਾ ਲਾਂਗੇ, ਜਿੱਦਾਂ ਵੀ ਐਕਸੈਟਰਾ। ਚਲੋ ਜੀ ਕਰੀਏ ਸ਼ੁਰੂ, ਟਾਈਮ ਬਚਾਉਂਦੇ ਹੋਈਏ। ਜੇ ਸਾਨੂੰ DAP ਮਿਲਦੀ ਆ, ਤੇ ਜੇ DAP ਮਿਲਦੀ ਆ ਸਾਨੂੰ, ਤਾਂ ਅਸੀਂ ਕੱਚੀ ਪੁਟਾਈ ਦੇ ਵਿੱਚ DAP ਪਾਉਣੀ ਹੈ 4 ਬੋਰੇ, ਤੇ ਪੋਟਾਸ਼ ਪਾਉਣਾ 1 ਬੋਰਾ, ਅਮੋਨੀਅਮ ਦਾ 1 ਬੋਰਾ, ਇਹ ਟੋਟਲ 6 ਬੋਰੇ ਹੋ ਜਾਣੇ। ਇਦਾਂ ਹੀ ਅਸੀਂ ਜੇ ਸਾਨੂੰ DAP ਮਿਲਦੀ, ਅਸੀਂ ਪੱਕੀ ਪੁਟਾਈ ਕਰਨੀ ਹੈ ਤੇ DAP ਦੇ ਅਸੀਂ 3 ਬੋਰੇ, ਇਹਦੇ ਵਿੱਚ 1 ਬੋਰਾ ਅਸੀਂ DAP ਦਾ ਘਟਾ ਦੇਣਾ ਤੇ ਪੋਟਾਸ਼ ਦਾ 1 ਤੋਂ 1.5 ਬੋਰਾ ਕਰ ਦੇਣਾ ਤੇ ਅਮੋਨੀਅਮ ਦਾ 1 ਬੋਰਾ, ਇਹ ਟੋਟਲ ਬੋਰੇ ਬਣ ਜਾਣੇ 5.5। ਤੇ ਜੇਕਰ ਸਾਨੂੰ DAP ਦਿੱਕਤ ਆ ਰਹੀ ਆ ਜਾਂ ਬਲੈਕ ਹੋ ਰਹੀ ਹੈ, ਕਿਉਂਕਿ DAP ਦੇ ਵਿੱਚ ਨਕਲੀ ਖਾਦਾਂ ਵੀ ਬਹੁਤ ਆ ਰਹੀਆਂ, ਜੇ ਤੁਸੀਂ ਨਹੀਂ ਰਿਸਕ ਲੈਣਾ ਚਾਹੁੰਦੇ ਕਿ ਅਸੀਂ DAP ਨਹੀਂ ਪਾਉਣੀ ਜਾਂ ਹੋਰ ਖਾਦ ਪਾਉਣੀ ਚਾਹੁੰਦੇ ਆ, ਉਹਦੇ ਵਿੱਚ ਦੂਸਰਾ ਫਾਰਮੂਲਾ ਜਿੱਦਾਂ ਤੁਹਾਨੂੰ ਦੱਸਿਆ ਫਾਰਮੂਲਾ ਟਾਈਪ ਚੱਲਾਂਗੇ। ਉਹਦੇ ਵਿੱਚ ਆਉਂਦਾ ਜੀ TSP। TSP ਦੀ ਫੁੱਲ ਫਾਰਮ ਹੈਗੀ ਹੈ ਟ੍ਰਿਪਲ ਸੁਪਰ ਫਾਸਫੇਟ। ਉਹਦੇ ਵਿੱਚ TSP ਤੁਸੀਂ ਪਾਉਣੀ ਹੈ 4 ਬੋਰੇ ਕੱਚੀ ਪੁਟਾਈ ਦੇ ਵਿੱਚ, ਯੂਰੀਆ ਦੇ ਪਾਉਣੇ ਆ ਜੀ 25 ਤੋਂ 30 ਕਿਲੋ ਯੂਰੀਆ ਪਾਉਣੀ ਹੈ, ਨਾਲ ਮਿਕਸ ਕਰਨੀ ਹੈ, ਤੇ ਪੋਟਾਸ਼ ਦਾ 1 ਬੋਰਾ ਤੇ ਅਮੋਨੀਆ ਦਾ 1 ਬੋਰਾ। ਉਹਦੇ ਵਿੱਚ ਇਹ ਟੋਟਲ ਖਾਦ ਬਣ ਜਾਣੀ ਹੈ 6 ਬੋਰੇ 30 ਕਿਲੋ। ਤੇ ਇਦਾਂ ਹੀ ਜੇ TSP ਤੁਸੀਂ ਪੱਕੀ ਪੁਟਾਈ 'ਚ ਖਾਣੀ ਚਾਹੁੰਦੇ ਹੋ, ਉਹਦੇ ਵਿੱਚ TSP ਦਾ ਬੋਰਾ 3 ਹੋ ਜਾਣੇ ਆ, ਪਹਿਲਾਂ 4 ਸੀ ਹੁਣ 3 ਹੋ ਜਾਣੇ। ਤੇ ਯੂਰੀਆ ਦਾ ਬੋਰਾ ਜਿਹੜਾ 25 ਤੋਂ 30 ਕਿਲੋ ਸੀ, ਇਹਦੇ ਵਿੱਚ 1 ਬੋਰਾ ਹੋ ਜਾਣਾ, ਪੋਟਾਸ਼ ਦਾ 1.5 ਹੋ ਜਾਣਾ, ਅਮੋਨੀਆ ਦਾ 1 ਬੋਰਾ ਹੋ ਜਾਣਾ, ਇਹ ਹੋ ਜਾਣੇ ਆ 6.5 ਬੋਰੇ। ਇਹ ਦੋ ਫਾਰਮੂਲੇ ਆਪਣੇ ਕੰਪਲੀਟ ਹੋ ਗਏ ਆ ਜੀ। ਹੁਣ ਤੁਹਾਡੇ ਨਾਲ ਆਪਾਂ ਰੱਖਾਂਗੇ ਤੀਸਰਾ ਫਾਰਮੂਲਾ 20-20-0-13। 20-20-0-13 ਮਿਲ ਜਾਂਦੀ, ਆਸਾਨ ਮਿਲ ਜਾਂਦੀ ਆ। ਇਹਦੇ ਵਿੱਚ ਜੇ ਆਪਾਂ ਕੱਚੀ ਪੁਟਾਈ ਕਰਨੀ ਹੈ 20-20-0-13 ਨਾਲ, ਉਹਦੇ ਵਿੱਚ ਸਾਨੂੰ 4 ਬੋਰੇ 20-20-0-13 ਦੇ ਲੈਣੇ ਪੈਣੇ ਆ। ਇੱਕ ਆਉਂਦੀ ਆ ਜੀ ਸੁਪਰ ਖਾਦ। ਸੁਪਰ ਖਾਦ ਨਾਰਮਲ ਨਹੀਂ ਲੈਣੀ ਤੁਸੀਂ ਇਹਦੇ ਵਿੱਚ, ਇਹਦੇ ਵਿੱਚ ਤੁਸੀਂ ਲੈਣੀ ਸੁਪਰ ਗਰੋ ਪਲੱਸ। ਉਹ ਆਉਂਦੀ ਆ 700 ਦੇ ਵਿੱਚ, 720 ਦੇ ਕਰੀਬ, ਜਿੱਥੇ ਲੋਕ ਜਿੱਦਾਂ ਵੀ ਵੀਰਾਂ ਨੂੰ ਮਿਲ ਜਾਂਦਾ ਵਾ। ਉਹ ਇੱਕ ਬੋਰਾ ਹੋ ਜਾਣਾ ਤੇ ਪੋਟਾਸ਼ ਦਾ ਇੱਕ ਬੋਰਾ ਹੋ ਜਾਣਾ।
20 20 0 13 ਚਾਰ ਹੋ ਗਏ, ਇੱਕ ਬੋਰਾ ਸੁਪਰ ਗਰੋ ਪਲੱਸ ਦਾ ਹੋ ਗਿਆ, ਇੱਕ ਪੋਟਾਸ਼ ਦਾ ਹੋ ਗਿਆ, 6 ਬੋਰੇ ਇਹ ਹੋ ਗਏ ਜੀ ਕੱਚੀ ਪਟਾਈ 'ਚ। ਇਦਾਂ ਹੀ ਅਸੀਂ ਪੱਕੀ ਪਟਾਈ 'ਚ ਦੇਖ ਲਈਏ, 20 20 0 13 ਤਿੰਨ ਬੋਰੇ ਹੋ ਜਾਣੇ ਆ, ਸੁਪਰ ਗਰੋ ਪਲੱਸ ਦੇ 2 ਬੋਰੇ ਹੋ ਜਾਣੇ ਆ ਤੇ ਪੋਟਾਸ਼ ਦਾ 1.5 ਬੋਰਾ ਹੋ ਜਾਣਾ। ਇਹ ਟੋਟਲ ਹੋ ਜਾਣੇ ਆ 6.5 ਬੋਰੇ। ਤੇ ਇਸ ਤੋਂ ਬਾਅਦ ਚੌਥਾ ਫਾਰਮੂਲਾ, ਲਾਸਟ ਫਾਰਮੂਲਾ, ਜੇ ਸਾਨੂੰ ਇਹ ਤਿੰਨੇ ਖਾਦਾਂ ਨਹੀਂ ਮਿਲਦੀਆਂ ਤਾਂ ਆਪਾਂ ਨੂੰ ਚੌਥੀ ਮਿਲਦੀ ਹੋਵੇ, ਚੌਥੀ ਹੈਗੀ ਹੈ ਜੀ NPK 12 32 16। 12 ਤਾਂ ਖਾਦਾਂ ਹੋਰ ਵੀ ਬਹੁਤ ਆਉਂਦੀਆਂ, ਮੈਂ ਇਹ ਗੱਲ ਰੋਕਦਾ, ਖਾਦਾਂ ਹੋਰ ਵੀ ਬਹੁਤ ਆਉਂਦੀਆਂ, ਪਰ ਮੈਂ ਜਿੰਨੀ ਕੁ ਜਾਣਕਾਰੀ ਰੱਖਦਾ ਜਿਹੜੀਆਂ ਨਾਰਮਲ ਮਿਲਦੀਆਂ ਮੈਂ ਉਹਨਾਂ ਬਾਰੇ ਤੁਹਾਡੇ ਨਾਲ ਸ਼ੇਅਰ ਕਰਦਾ ਪਿਆ ਜੀ। ਚਲੋ ਜੀ ਸ਼ੁਰੂ ਕਰਦੇ ਹਾਂ। 12 32 16, 12 32 16 ਦੇ ਅਸੀਂ ਸਿਰਫ 5 ਬੋਰੇ ਪਾਉਣੇ ਆ, ਕਿਉਂਕਿ ਉਹਦੇ ਵਿੱਚ ਸਾਨੂੰ NPK ਤਿੰਨੇ ਸਾਲਟ ਮਿਲ ਜਾਣੇ ਆ। 5 ਬੋਰੇ ਅਸੀਂ ਪਾਉਣੇ ਕੱਚੀ ਪਟਾਈ 'ਚ ਤੇ 4 ਬੋਰੇ ਪਾਉਣੇ ਅਸੀਂ ਪੱਕੀ ਪਟਾਈ 'ਚ। ਇਹ ਹੈ ਜੀ ਸਾਡਾ ਫਾਰਮੂਲਾ। ਹੁਣ ਤੁਹਾਡੇ ਨਾਲ ਲਾਸਟ ਤੇ ਅਸੀਂ ਇੱਕ ਗੱਲ ਰੱਖਣੀ ਸੀ ਕਿ ਕੱਚੀ, ਤੁਸੀਂ ਦੇਖਿਆ ਹੋਣਾ ਚਾਰਟ ਦੇ ਵਿੱਚ ਕਿ ਕੱਚੀ ਪਟਾਈ ਦੇ ਵਿੱਚ ਆਪਾਂ ਖਾਦ ਦੇ ਬੋਰੇ ਵੱਧ ਰੱਖੇ ਆ, ਫਾਸਫੋਰਸ ਵੱਧ ਰੱਖੀ ਆ, ਤੇ ਪੱਕੀ ਪਟਾਈ ਦੇ ਵਿੱਚ ਅਸੀਂ ਫਾਸਫੋਰਸ ਘੱਟ ਰੱਖੀ ਆ। ਉਹਦਾ ਕਾਰਨ ਇਹ ਹੈ ਜੀ, ਫਾਸਫੋਰਸ ਝਾੜ ਨੂੰ ਵਾਧਾ ਤਾਂ ਦਿੰਦੀ ਆ, ਪਰ ਉਹ ਜਦੋਂ ਆਪਾਂ ਬੀਜ ਆਲੂ ਤਿਆਰ ਕਰਨਾ ਹੁੰਦਾ ਨਾ, ਜਦੋਂ ਉਹਦਾ ਅਸੀਂ ਝਾੜ ਵੱਧ ਲੈਂਦੇ ਆ, ਕਿਤੇ ਵੀ ਨੋਟ ਕਰਿਓ ਜਿਹੜੇ ਤੁਸੀਂ ਕੱਚੀ ਪਟਾਈ ਵਾਲੇ ਖੇਤ ਰੱਖੇ ਹੋਊਗੇ ਨਾ, ਕਈ ਵਾਰ ਬੰਦੇ ਕਹਿੰਦੇ ਯਾਰ ਰੇਟ ਬਣ ਜਾਣਾ ਤਾਂ ਅਸੀਂ ਕੱਚੀ ਪਟਾਈ ਦੇ ਵਿੱਚ ਇਹਨੂੰ ਕਨਵਰਟ ਕਰ ਦਈਏ ਪੱਕੀ 'ਚ, ਤੇ ਉਹ ਤੁਸੀਂ ਨੋਟ ਕਰਿਓ ਉਹ ਆਲੂ ਦਾ ਆਕਾਰ ਨਹੀਂ ਸਹੀ ਹੋਊਗਾ, ਕਿਉਂਕਿ ਤੁਸੀਂ ਉਹਨੂੰ ਖਾਦ ਠੋਕ ਕੇ ਪਾਈ ਹੁੰਦੀ ਤਾਂ ਦਿਨ ਵੱਧ ਦਿੱਤੇ ਹੁੰਦੇ ਆ। ਬੀਜ ਦੇ ਵਿੱਚ ਤੁਸੀਂ 65 ਤੋਂ 70 ਦਿਨ ਰੱਖੋ ਵੇਲਾਂ ਦੇ ਨਾਲ, ਅਸੀਂ ਇਹ ਵੀ ਨਾਲ ਥੋੜੀ ਗੱਲ ਰੱਖ ਦਿੰਦੇ, 65 ਤੋਂ 70 ਦਿਨ ਵੇਲਾਂ ਰੱਖੋ ਤੇ ਬੀਜ ਦੇ ਵਿੱਚ ਖਾਦ ਡੋਜ਼ ਘੱਟ ਰੱਖਿਆ ਕਰੋ, ਉਹਦੇ ਨਾਲ ਬੀਜ ਦਾ ਆਕਾਰ ਵਧੀਆ ਰਹਿੰਦਾ। ਕਿਉਂਕਿ ਜਦੋਂ ਤੁਹਾਡਾ ਸਟੋਰ ਤੇ ਕੋਲਡ ਸਟੋਰ ਦੇ ਵਿੱਚ ਸੈਂਪਲ ਖੁੱਲਦਾ ਤੇ ਉਹ ਆਲੂ ਗੋਲ ਹੋਇਆ ਹੁੰਦਾ, ਤੁਸੀਂ ਕਹਿੰਦੇ ਮੇਰਾ ਤਾਂ ਬੀਜ ਨਵਾਂ, ਤੇ ਇਹ ਸਾਰਾ ਅਸੀਂ ਫਿਰ ਜਦੋਂ ਸੇਲ ਕਰਦਾ ਜਾਂ ਕੋਈ ਹੋਰ ਵੀਰ ਸੇਲ ਪਰਚੇਜ਼ਰ ਵਾਲੇ ਹੈਗੇ ਉਹ ਦਿਖਾਉਂਦੇ ਆ ਤਾਂ ਉਹ ਆਲੂ ਗੋਲ ਹੁੰਦਾ। ਤੇ ਕਿਉਂਕਿ ਕਿਸੇ ਵੀ ਅੱਜ ਕੱਲ੍ਹ ਨਾ 80% ਚੀਜ਼ ਦੇਖ ਕੇ ਹੀ ਲੈਂਦੇ ਆ ਲੋਕ, ਮਤਲਬ ਇਹ ਨਹੀਂ ਦੇਖਦੇ ਵੀ ਨਵਾਂ ਪੁਰਾਣਾ ਜ਼ਿਆਦਾ, ਕਿਉਂਕਿ ਜੇ ਬੀਜ ਨਵਾਂ ਹੋਊਗਾ ਆਪਾਂ ਬੀਜ ਹੀ ਉਹਦੀ ਸ਼ਕਲ ਹੀ ਨਾ ਹੋਈ ਤਾਂ ਕਿਸੇ ਨੇ ਕੀ ਖਰੀਦਣਾ ਜੀ। ਤਾਂ ਕਰਕੇ ਵੀਰੋ ਬੀਜਾਂ ਤੇ ਵੀ ਤੁਸੀਂ ਇੰਨੇ ਵੱਧ ਪੈਸੇ ਖਰਚਦੇ ਆ ਤੇ ਉਹਦਾ ਨਾ ਉਹ ਤੋਂ ਝਾੜ ਨਾ ਲਿਆ ਕਰੋ, ਉਹਦਾ ਰੇਟ ਲੈ ਲਿਆ ਕਰੋ। ਉਹ ਤੁਸੀਂ ਦੇਖਿਓ ਕਿਤੇ ਵੀ ਚਾਲ ਲੰਬੀ ਹੋਊਗੀ ਨਾ ਤਾਂ ਤੁਹਾਨੂੰ ਉਹਦਾ 50-100 ਰੁਪਈਆ ਮਾਰਕੀਟ ਤੋਂ ਉੱਪਰ ਮਿਲ ਜਾਣਾ। ਤੇ ਇਸ ਕਰਕੇ ਆ ਤੁਹਾਡੇ ਨਾਲ ਗੱਲ ਰੱਖਣੀ ਸੀ, ਕਿਉਂਕਿ ਜਦੋਂ ਤੁਸੀਂ ਖਾਦ ਵੱਧ ਪਾਉਂਗੇ ਨਾ, ਇੱਕ ਤਾਂ ਆਲੂ ਗੋਲ ਹੋ ਜਾਂਦਾ, ਦੂਸਰਾ ਉਹਦੇ ਵਿੱਚ ਚਿੱਬੇ ਗੁੱਡੇ ਜਿੱਦਾਂ ਵਿੰਗੇ ਟੇਢੇ ਆਲੂ ਆ ਜਾਂਦੇ ਆ ਉਹ ਐਂ ਤੇ ਖਾਦ ਵੱਧ ਇੱਕ ਅੱਧਾ ਬੋਰਾ ਚੱਲ ਜਾਂਦਾ ਕੱਚੀ ਪਟਾਈ 'ਚ, ਕਿਉਂਕਿ ਕੱਚੀ ਪਟਾਈ ਦੇ ਵਿੱਚ ਅਸੀਂ ਟਾਈਮ ਦੀ ਲੈਣੀ ਹੁੰਦੀ ਫਸਲ ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ ਹੋਊਗਾ, ਝਾੜ ਉਹਦਾ ਵੱਧ ਤਾਂ ਨਿਕਲਣਾ, ਨਾਲੇ ਆਲੂ ਭਾਰਾ ਹੋ ਜਾਣਾ ਤੇ ਤੁਹਾਨੂੰ ਰੇਟ ਵੱਧ ਮਿਲਣਾ, ਕਿਉਂਕਿ ਜਿੱਦਾਂ ਜਿੱਦਾਂ ਬੈਕ ਐਂਡ ਤੇ ਜਾਈ ਜਾਂਦਾ ਆਲੂ ਤੇ ਉਹਦੇ ਤੁਹਾਡਾ ਰੇਟ ਟੁੱਟੀ ਜਾਣਾ। ਬਸ ਇਹ ਗੱਲਾਂ ਤੁਹਾਡੇ ਨਾਲ ਰੱਖਣੀਆਂ ਸੀ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, thank you.